ਵੇਖਿਆ ਜਾਵੇ ਤਾਂ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਹੈ ਕਿ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਤੇ ਕਾਫੀ ਸਵਾਲੀਆ ਚਿੰਨ੍ਹ ਲੱਗ ਰਹੇ ਨੇ। ਤਾਜ਼ਾ ਮਾਮਲਾ ਸਾਹਮਣੇ ਹੈ ਸੰਗਰੂਰ ਦੇ ਪਿੰਡ ਸ਼ੇਰਪੁਰ ਦੇ ਨੇੜਲੇ ਪਿੰਡ ਵਜੀਦਪੁਰ ਵਿਦੇਸ਼ਾਂ ਦਾ, ਜਿੱਥੇ ਸਰਕਾਰੀ ਸਕੂਲ ਦੇ ਅਧਿਆਪਕ ਸਾਹਿਬ ਸਿੰਘ ਨੂੰ ਅਣਪਛਾਤੇ ਹਮਲਾਵਰਾਂ ਵੱਲੋਂ ਤੇਜ਼ਧਾਰ ਹਥਿਆਰ ਨਾਲ ਵਾਰ ਕਰਕੇ ਕਤਲ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਸਾਹਿਬ ਸਿੰਘ ਰੋਜ਼ਾਨਾ ਵਾਂਗ ਮਲੇਰਕੋਟਲਾ ਤੋਂ ਸਵੇਰੇ ਸਕੂਲ ਦੇ ਟਾਈਮ ਸਕੂਲ ਜਾ ਰਿਹਾ ਸੀ ਤੇ ਸਕੂਲ ਦੇ ਕੋਲ ਪੈਂਦੀ ਇੱਕ ਡਰੇਨ ਦੇ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਦੀ ਛਾਤੀ ਵਿੱਚ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਤਕਰੀਬਨ ਸਾਡੇ ਕੋਲ ਜਿਹੜੇ ਪੁਲਿਸ ਪੇਪਰਸ ਆਏ ਆ, 3:30 ਦੇ ਆਸ-ਪਾਸ ਆਏ ਆ। ਬੋਡੀ ਵੀ ਜਿਹੜੀ ਰਾਮਬਾਗ ਤੋਂ ਸਾਡੇ ਕੋਲ ਸ਼ਿਫਟ ਕਰਵਾਈ ਗਈ ਹੈ, ਦੁਪਹਿਰ ਦੇ 3:30 ਵਜੇ ਕਰਵਾਈ ਗਈ ਹੈ। ਤਕਰੀਬਨ ਇਹ ਯੰਗ ਲੜਕਾ ਹੈ, 38 ਸਾਲ ਦਾ।
ਜੀ।
ਹਾਂਜੀ, ਤੇ ਪੋਸਟਮਾਰਟਮ ਇਹਨਾਂ ਦਾ ਜਿਹੜਾ ਹੈਗਾ ਇਹ 5 ਵਜੇ ਤੱਕ ਕੰਪਲੀਟ ਹੋਏਗਾ।
ਤੇ ਜਿਹਦੀ ਲਾਸ਼ ਹੈ ਵਾਰਸਾਂ ਦੇ ਹਵਾਲੇ ਕਰਤੀ?
ਹਾਂਜੀ ਹਾਂ, ਅਸੀਂ ਇਹ ਪੁਲਿਸ ਵਾਲਿਆਂ ਨੂੰ ਹੈਂਡਓਵਰ ਕਰਨੀ ਹੁੰਦੀ ਹੈ, ਉਹ ਅਸੀਂ ਕਰ ਦਿੱਤੀ।
ਪਰ ਇੱਕ ਜਿਹੜਾ ਕਤਲ ਜਿਹੜਾ ਸ਼ੇਰਪੁਰ ਦੇ ਵਿੱਚ ਹੈ, ਕੀ ਰੀਜਨ ਸੀਗਾ, ਕੀ ਹੋਇਆ ਉਸ ਟਾਈਮ?
ਸਵੇਰੇ ਨਾ 8 ਕੁ ਵਜੇ ਸਾਨੂੰ ਫੋਨ ਆਇਆ ਸੀ ਸਕੂਲ ਦੇ ਸਟਾਫ ਦਾ।
ਜੀ। ਜੀ।
ਪ੍ਰਾਇਮਰੀ ਸਕੂਲ ਦਾ ਸਟਾਫ, ਉਹਦਾ ਫੋਨ ਆਇਆ ਸੀ ਵੀ ਸਾਡਾ ਇੱਕ ਟੀਚਰ ਹੈ ਮਲੇਰਕੋਟਲੇ ਦਾ ਰਹਿਣ ਵਾਲਾ ਸਾਹਿਬ ਸਿੰਘ ਵੀ ਉਹ ਸੇਮ ਦਾ ਨਾਲਾ ਸੀ, ਉਹਦੇ ਤੇ ਡਿੱਗਿਆ ਪਿਆ ਤੇ ਸੱਟਾਂ ਵੱਜੀਆਂ ਹੋਈਆਂ।
ਜੀ। ਜੀ। ਜੀ।
ਤੇ ਜਦੋਂ ਜਾ ਕੇ ਵੇਖਿਆ ਤਾਂ ਉਹਦੀ ਮੌਤ ਹੋ ਚੁੱਕੀ ਸੀ।
ਜੀ। ਅੱਛਾ।
ਉੱਥੋਂ ਗੱਡੀ ਦਾ ਇੰਤਜ਼ਾਮ ਕਰਕੇ ਉਹਨੂੰ ਧੂਰੀ ਪਹੁੰਚਾਇਆ ਸਿਵਲ ਹਸਪੀਟਲ।
ਜੀ।
ਉਸ ਤੋਂ ਬਾਅਦ ਉਹਦੇ ਫਾਦਰ ਸਾਹਿਬ ਦੇ ਬਿਆਨਾਂ ਦੇ ਆਧਾਰ ਤੇ 302 ਦਾ ਮੁਕੱਦਮਾ ਦਰਜ ਕੀਤਾ ਹੈ ਤੇ ਦੋਸ਼ੀਆਂ ਦੀ ਤਲਾਸ਼ ਜਾਰੀ।
ਜੀ। ਅੱਛਾ, ਵੈਸੇ ਕੀ ਮਾਮਲਾ ਕੀ ਸੀ, ਕੀ ਉਹ ਤਾਂ ਰੌਲਾ ਸੀ ਕਿਸੇ ਨਾਲ?
ਨਹੀਂ, ਹਲੇ ਇਸ ਗੱਲ ਨੂੰ ਕੋਈ ਸਾਹਮਣੇ ਨਹੀਂ ਆਈ ਇਹੋ ਜਿਹੀ ਗੱਲ ਹਲੇ।
ਜੀ।
ਅੱਗੇ ਇਨਵੈਸਟੀਗੇਸ਼ਨ ਦਾ ਹਿੱਸਾ।
ਇਨਵੈਸਟੀਗੇਸ਼ਨ ਫਰਦਰ।